ਨੰਗਲ ਦੇ ਕਰੀਬੀ ਪਿੰਡ ਨਿੱਕੂ ਨੰਗਲ ਦੇ ਵਿੱਚ ਤੇਂਦੂਏ ਦੀ ਮੁੜ ਦਸਤਕ, ਦੋ ਬੱਕਰੀਆਂ ਨੂੰ ਬਣਾਇਆ ਨਿਸ਼ਾਨਾ, ਕੈਮਰੇ ਵਿੱਚ ਕੈਦ ਹੋਈਆਂ ਤਸਵੀਰਾਂ। ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਦੇ ਕਰੀਬੀ ਪਿੰਡ ਨਿੱਕੂ ਨੰਗਲ ਵਿੱਚ ਇੱਕ ਵਾਰ ਫਿਰ ਤੋਂ ਜੰਗਲੀ ਜਾਨਵਰ ਤੇਂਦੂਏ ਨੇ ਦਹਿਸ਼ਤ ਫੈਲਾਈ ਹੋਈ ਹੈ। ਤੇਂਦੂਆ ਪ੍ਰਸਿੱਧ ਜਲਫਾ ਮਾਤਾ ਦੇਵੀ ਮੰਦਿਰ ਨੇੜੇ ਤੇੜੇ ਘੁੰਮਦਾ ਦਿਖਾਈ ਦਿੱਤਾ, ਜਿਸ ਦੀਆਂ ਤਸਵੀਰਾਂ ਕੈਮਰੇ ਵਿੱਚ ਕੈਦ ਹੋਈਆਂ ਹਨ। ਸਥਾਨਕ ਵਸਨੀਕਾਂ ਦੇ ਦੱਸਣ ਮੁਤਾਬਕ ਤੇਂਦੂਆ ਇੱਥੇ ਆਲੇ ਦੁਆਲੇ ਕਈ ਵਾਰ ਘੁੰਮਦਾ ਦੇਖਿਆ ਗਿਆ। ਇਸ ਖੂੰਖਾਰ ਤੇਂਦੂਏ ਵੱਲੋਂ ਲੋਕਾਂ ਦੇ ਜਾਨਵਰਾਂ ਨੂੰ ਸ਼ਿਕਾਰ ਬਣਾਇਆ ਜਾ ਰਿਹਾ ਹੈ। ਪਿੰਡ ਨਿੱਕੂ ਨੰਗਲ ਦੇ ਹੀ ਇੱਕ ਘਰ ਦੇ ਵਿੱਚ ਇਸ ਤੇਂਦੂਏ ਨੇ ਦੋ ਬੱਕਰੀਆਂ ਨੂੰ ਨਿਸ਼ਾਨਾ ਬਣਾਇਆ ਅਤੇ ਮਾਰ ਮੁਕਾਇਆ। ਹੁਣ ਲੋਕਾਂ ਨੇ ਵਣ ਵਿਭਾਗ ਤੋਂ ਮੰਗ ਕੀਤੀ ਹੈ ਕਿ ਪਿੰਜਰੇ ਲਗਾ ਕੇ ਇਸ ਖੂੰਖਾਰ ਤੇਂਦੂਏ ਨੂੰ ਜਲਦ ਫੜਿਆ ਜਾਵੇ। ਨੰਗਲ ਤੋਂ ਮਨੋਜ ਕੁਮਾਰ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਨਾਮ ਬੋਲੋ।
ਰਜਿੰਦਰ ਕੌਰ।
ਰਜਿੰਦਰ, ਦੱਸੋ ਕੀ ਕਹਿਣਾ ਚਾਹੁੰਦੇ ਹੋ? ਉੱਥੇ ਬੱਕਰੀਆਂ ਤੁਹਾਡਾ ਤੇਂਦੂਆ ਲੈ ਗਿਆ ਚੁੱਕ ਕੇ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਡਰ ਬਹੁਤ ਹੈ, ਇੱਥੇ ਨਾਲ ਤੇ ਹੀ ਲੈ ਜਾਂਦਾ ਚੱਕ ਕੇ। ਅਸੀਂ ਤਿੰਨ ਤਿੰਨ ਚਾਰ ਚਾਰ ਜਣੇ ਹੁੰਦੇ ਇਕੱਠੇ, ਬੱਕਰੀਆਂ ਚਾਰਦੇ, ਵਿੱਚ ਤੇ ਹੀ ਲੈ ਜਾਂਦਾ ਜਿਹਦੇ ਚੱਕ ਕੇ, ਪਤਾ ਵੀ ਨਹੀਂ ਲੱਗਣ ਦਿੰਦਾ ਹੈਗਾ।
ਜਦ ਕੱਲ ਲੈ ਗਿਆ, ਤੁਹਾਨੂੰ ਪਤਾ ਲੱਗਿਆ ਸੀਗਾ ਵੀ ਤੇਂਦੂਆ?
ਮਾੜਾ ਜਿਹਾ ਲੱਗਿਆ ਪਤਾ, ਪਰ ਜ਼ਿਆਦਾ ਨਹੀਂ ਲੱਗਿਆ ਹੈਗਾ। ਹਾਂਜੀ, ਜਿਹੜਾ 23 ਤਰੀਕ ਨੂੰ ਚੱਕਿਆ ਉਹਦਾ ਪਤਾ ਲੱਗਿਆ ਤਾਂ ਸਾਨੂੰ।
ਉਹਦਾ ਪਤਾ ਲੱਗਿਆ ਸੀ?
ਹਾਂਜੀ। ਉਹਦਾ
ਤੇ ਕਿੱਡਾ ਕੁ ਬੜਾ ਤੇਂਦੂਆ ਸੀ, ਦੇਖਿਆ ਤੁਸੀਂ ਤੇਂਦੂਆ?
ਉਹ 6-7 ਫੁੱਟ ਦਾ ਤਾ ਜਿਹੜਾ 23 ਤਰੀਕ ਨੂੰ ਚੱਕਿਆ ਜੀ ਨਾ ਸਾਡੀ ਬੱਕਰੀ। ਹਾਂਜੀ, ਕੱਲ ਵਾਲੇ ਦਾ ਨਹੀਂ ਇੰਨਾ ਪਤਾ ਲੱਗਿਆ ਹੈਗਾ।
ਤੇ ਹੁਣ ਤੁਹਾਡੇ ਬੱਚਿਆਂ ਦਾ ਡਰ ਨਹੀਂ ਲੱਗਦਾ ਫਿਰ?
ਹਾਂਜੀ, ਬੱਚਿਆਂ ਦਾ ਡਰ ਹੈ। ਸਾਰੀ ਰਾਤ ਲਾਈਟ ਬਾਲ ਕੇ ਰੱਖੀ ਅਸੀਂ, ਇੱਥੇ ਬਾਹਰ ਸੁੱਤੇ ਵੇ ਤੇ ਬੱਚੇ ਅੰਦਰ ਸੁੱਤੇ ਤੇ। ਫਿਰ ਹੁਣ ਡਰ ਤਾਂ ਹੈਗਾ, ਹੁਣ ਰੱਖੇ ਵੇ ਜਾਨਵਰ ਤਾਂ ਹੁਣ ਸਾਂਭ ਸੂੰਭ ਤਾਂ ਕਰਨੀ ਪੈਣੀ, ਚਾਰਨੀ ਤਾਂ ਪੈਣੀ ਹੈ ਜੀ ਕਿਤੇ।
ਨਾਮ ਬੋਲੋ।
ਰਾਮ ਲਾਲ ਮੇਰਾ ਨਾਮ।
ਰਾਮ ਲਾਲ, ਦੱਸੋ ਕੀ ਕਹਿਣਾ ਚਾਹੁੰਦੇ ਹੋ? ਪਤਾ ਲੱਗਿਆ ਤੁਹਾਡੇ ਤੇਂਦੂਆ ਬੱਕਰੀ ਖਾ ਗਿਆ।
ਮੇਰੀ ਇੱਕ 23 ਤਰੀਕ ਨੂੰ ਬੱਕਰੀ ਖਾਧੀ ਹੈ ਜੀ ਰੋਡ ਦੇ ਕੰਢੇ ਤੇ। ਅੱਜ ਤਾਂ ਮੇਰੇ ਘਰ ਦੇ ਵਿੱਚੋਂ ਹੀ, ਕੱਲ ਬੱਕਰੀ ਮੇਰੇ ਘਰ ਦੇ ਵਿੱਚ ਸ਼ਾਮੀ 7:15 ਵਜੇ ਮੇਰੇ ਬਾਥਰੂਮ ਦੇ ਕੋਲ ਤੇ ਬੱਕਰੀ ਚੁੱਕ ਕੇ ਲੈ ਗਿਆ। ਫਿਰ ਅੱਗੇ ਜਾ ਕੇ ਤਾੜਾ ਤੂੜਾ ਅਸੀਂ ਮਾਰੀਆਂ, ਰੌਲਾ ਰੌਲਾ ਪਾਇਆ ਤਾਂ ਫਿਰ ਉਹ ਛੱਡ ਕੇ ਚੱਲ ਗਿਆ ਜੀ। ਤਾਂ ਬੱਕਰੀ ਇਸ ਵੇਲੇ ਮੇਰੇ ਕੋਲ ਹੈ। ਤਾਂ ਹੁਣ ਮੈਂ ਇਹੀ ਸਰ ਇਹਨਾਂ ਤੇ ਚਾਹੁੰਦਾ ਵੀ ਮੈਨੂੰ ਕੁਛ ਮਿਲ ਜਾਵੇ।
ਕੰਮ ਕੀ ਕਰਦੇ ਹੋ ਤੁਸੀਂ?
ਮੈਂ ਦਿਹਾੜੀ ਦੂੜੀ ਕਰਦਾ ਤਾ ਜੀ, ਹੁਣ ਮੈਨੂੰ 7 ਸਾਲ ਹੋ ਗਏ ਜੀ, ਮੇਰਾ ਕੈਂਸਰ ਹੋ ਗਿਆ ਤਾ ਜੀ। ਕੈਂਸਰ ਦੇ ਬਾਅਦ ਮੈਂ ਫਿਰ ਦਿਹਾੜੀ ਦੂੜੀ ਕਰਨੀ ਛੱਡਤੀ ਵੀ ਮੈਨੂੰ ਨਾਂਹ ਦਿੱਤੀ ਡਾਕਟਰ ਨੇ ਵੀ ਸਿਰਫ ਵਜਨ ਨਹੀਂ ਚੱਕਣਾ। ਬਾਕੀ ਮੇਰਾ ਇਹੀ ਬਿਜ਼ਨਸ ਹੈ, ਹੁਣ ਚਲਾਇਆ ਵਾ ਆਪਣਾ, ਰੋਟੀ ਰਾਗ ਆਪਣਾ।
ਵਿਭਾਗ ਪੂਰੀ ਮੁਸਤੈਦੀ ਦੇ ਨਾਲ ਕਾਰਵਾਈ ਕਰ ਰਿਹਾ ਜੀ। ਪੂਰੀ ਜੱਦੋ-ਜਹਿਦ ਨਾਲ ਮਹਿਕਮਾ ਆਪਣੀ ਕਾਰਵਾਈ ਕਰ ਰਿਹਾ ਜੀ, ਘੁੰਮ ਫਿਰ ਰਿਹਾ ਹੈ ਤਾਂ ਕਿ ਤੇਂਦੂਏ ਨੂੰ ਫੜਿਆ ਜਾਵੇ, ਕਿਉਂਕਿ ਹਿਮਾਚਲ ਵੀ ਨਾਲ ਲੱਗਦਾ ਹੈ, ਉੱਧਰੋਂ ਵੀ ਤੇਂਦੂਆ ਘੁੰਮ ਕੇ ਇੱਧਰ ਜੰਗਲ 'ਚ ਆ ਜਾਂਦਾ। ਜੰਗਲ ਕਾਫੀ ਵੱਡਾ ਜੰਗਲ ਹੋਣ ਕਰਕੇ ਇਹ ਤਾਂ ਪਤਾ ਨਹੀਂ ਹਜੇ ਚੱਲ ਰਿਹਾ ਵੀ ਕਿਹੜੀ ਥਾਂ ਤੇ ਅਟੈਕ ਕਰ ਰਿਹਾ।
ਤੇ ਸਰ, ਹੁਣ ਫੜਨ ਵਾਸਤੇ ਕਿਆ ਕਾਰਵਾਈ ਚੱਲ ਰਹੀ ਹੈ?
ਅਸੀਂ ਹੁਣ ਇੱਥੇ ਪਿੰਜਰਾ ਲਗਾ ਰਹੇ ਹਾਂ ਜੀ। ਪਹਿਲਾਂ ਵੀ ਇੱਥੋਂ ਖਬਰ ਆਈ ਸੀਗੀ ਤੇਂਦੂਏ ਦੀ ਵੀ ਤੇਂਦੂਆ ਇੱਥੇ ਫਿਰਿਆ। ਅਸੀਂ ਆਹ ਨਾਲ ਦੇ ਪਿੰਡ ਤਲਵਾੜੇ ਪਿੰਜਰਾ ਲਾਇਆ ਵਾ ਏ ਤੇ ਇੱਕ ਪਿੰਜਰਾ ਇੱਥੇ ਲਗਾਵਾਂਗੇ ਹੁਣ।
ਤੇ ਸਰ, ਜਿਹੜਾ ਬੰਦੇ ਦਾ, ਗਰੀਬ ਬੰਦਾ ਨੁਕਸਾਨ ਹੋ ਗਿਆ, ਮਹਿਕਮਾ ਕੋਈ ਭਰਪਾਈ ਵਾਸਤੇ ਵੀ ਕਾਰਵਾਈ ਕਰੂਗਾ?
ਬਿਲਕੁਲ ਜੀ, ਇਹਦਾ ਪੋਸਟਮਾਰਟਮ ਕਰਵਾ ਕੇ ਬੱਕਰੀ ਦਾ ਇਹਦਾ ਮੁਆਵਜ਼ੇ ਲਈ ਅਸੀਂ ਅੱਗੇ ਭੇਜਾਂਗੇ ਉੱਚ ਅਧਿਕਾਰੀਆਂ ਨੂੰ। ਉੱਚ ਅਧਿਕਾਰੀਆਂ ਤੋਂ ਪਾਸ ਹੋ ਕੇ ਫਿਰ ਆ ਜਾਏਗਾ, ਇਹਨਾਂ ਨੂੰ ਮੁਆਵਜ਼ਾ ਮਿਲ ਜਾਏਗਾ।
ਤੇ ਸਰ, ਲੱਗਦਾ ਕਿ ਜਿਹੜਾ ਇਹ ਤੇਂਦੂਏ ਦਾ ਹੀ ਸ਼ਿਕਾਰ ਕੀਤਾ ਗਿਆ, ਤੇਂਦੂਏ ਨੇ ਕੀਤਾ ਇਹਦਾ, ਕੀ ਲੱਗਦਾ ਤੁਹਾਨੂੰ?
ਹਾਂ, ਬਿਲਕੁਲ ਤੇਂਦੂਏ ਦਾ ਹੀ ਸ਼ਿਕਾਰ ਹੋਇਆ ਹੈ ਬੱਚਾ ਜੀ।
ਤੇਂਦੂਏ ਨੇ ਕੀਤਾ?
ਹਾਂਜੀ।
ਹਾਂ ਹਾਂ ਤੇ ਤੇਂਦੂਆ ਲੱਗਦਾ ਕਿ ਪੂਰਾ ਭਰ ਜਵਾਨੀ ਚ ਹੋਊਗਾ ਜਾਂ ਬੱਚਾ ਲੱਗਦਾ ਕਿ ਕੀ ਲੱਗਦਾ?
ਤੇਂਦੂਆ ਫਿਲਹਾਲ ਤਾਂ ਬੱਚਾ ਹੀ ਲੱਗਦਾ ਜੀ, ਕਿਉਂਕਿ ਅਸੀਂ ਤਾਂ ਖੁਦ ਦੇਖਿਆ ਨਹੀਂ ਹੈਗਾ। ਇਹਨਾਂ ਦੇ ਦੱਸਣ ਦੇ ਮੁਤਾਬਕ ਵੀ ਬੱਚਾ ਹੀ ਹੈ ਹਜੇ ਤੇਂਦੂਆ।
ਠੀਕ।